ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਦੇ ਨਾਲ ਸੰਬੰਧਿਤ ਹੈ। ਪੰਜਾਬ ਵਨ ਵਿਭਾਗ ਵਰਕਰਜ਼ ਯੂਨੀਅਨ ਕਰੇਗੀ ਆਪ ਸਰਕਾਰ ਦਾ ਡਟਵਾਂ ਵਿਰੋਧ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਪਟਿਆਲਾ, ਮਿਤੀ ਸੱਤ ਮਈ ਦੋ ਹਜ਼ਾਰ ਚੌਵੀ। ਪੰਜਾਬ ਵਣ ਵਿਭਾਗ ਵਰਕਰਜ਼ ਯੂਨੀਅਨ ਦੇ ਪ੍ਰਧਾਨ ਸ਼੍ਰੀ ਬਲਬੀਰ ਸਿੰਘ ਮੰਡੋਲੀ ਨੇ ਅਤੇ ਸੂਬਾ ਜਨਰਲ ਸਕੱਤਰ ਬੀ ਐਮ ਲੂੰਬਾ ਨੇ ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਦੱਸਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤੇ ਲਾਰਿਆਂ ਕਰਕੇ ਜਿੱਥੇ ਵਣ ਵਿਭਾਗ ਦੇ ਕਿਰਤੀ ਕਾਮਿਆਂ ਦਾ ਹੱਦੋਂ ਵੱਧ ਘਾਣ ਕੀਤਾ ਗਿਆ ਹੈ। ਆਗੂਆਂ ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਘੱਟੋ-ਘੱਟ ਉਜਰਤਾ ਵਿੱਚ ਜੋ ਵਾਧਾ ਮਾਰਚ ਦੋ ਹਜ਼ਾਰ ਇੱਕੀ ਵਿੱਚ ਅਤੇ ਮਾਰਚ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, ਉਸ ਦਾ ਬਣਦਾ ਏਰੀਅਰ ਬਕਾਇਆ ਵੀ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ ਅਤੇ ਵਣ ਵਿਭਾਗ ਪੰਜਾਬ ਦਾ ਇੱਕ ਵੀ ਕੱਚਾ ਕਾਮਾ ਮੁਲਾਜ਼ਮ ਰੈਗੂਲਰ ਨਹੀਂ ਕੀਤਾ ਗਿਆ। ਨਵੀਂ ਆਪ ਸਰਕਾਰ ਦੇ ਸਮੇਂ ਵਿਭਾਗੀ ਕੰਮਕਾਰ ਵਿੱਚ ਕੋਈ ਵੀ ਵਿਸਥਾਰ, ਪਲਾਂਟੇਸ਼ਨ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਕੱਚੇ ਕਿਰਤੀ ਕਾਮਿਆਂ ਪਰ ਨਾਜਾਇਜ਼ ਛਾਂਟੀ ਵੀ ਕੀਤੀ ਜਾ ਰਹੀ ਹੈ, ਜੋ ਦਸ-ਦਸ ਸਾਲਾਂ ਤੋਂ ਵਿਭਾਗ ਦਾ ਕੰਮ ਕਰ ਰਹੇ ਹਨ ਅਤੇ ਉਹਨਾਂ ਹੁਣ ਤੱਕ ਚਾਰ ਹਜ਼ਾਰ ਕਾਮੇ ਨੇ ਅਪ੍ਰੈਲ ਦੀ ਤਨਖਾਹ ਨਹੀਂ ਦਿੱਤੀ ਗਈ, ਜੋ ਕਿ ਵਿਭਾਗ ਦੇ ਮੁਲਾਜ਼ਮ ਵਰਗ ਜ਼ਿਆਦਾਤਰ ਇਸ ਤਨਖਾਹ ਤੇ ਹੀ ਨਿਰਭਰ ਹਨ, ਜਿਨ੍ਹਾਂ ਨੇ ਆਪਣੇ ਸਾਲ ਭਰ ਦੇ ਦਾਣੇ, ਕਣਕ ਤੇ ਤੂੜੀ ਵਗੈਰਾ ਵੀ ਖਰੀਦ ਕਰਨੀ ਸੀ। ਜਿੱਥੇ ਪੰਜਾਬ ਦੇ ਮੁਲਾਜ਼ਮ ਦੁਖੀ ਹਨ, ਉੱਥੇ ਜੰਗਲਾਤ ਵਿਭਾਗ ਦੇ ਕਿਰਤੀ ਕਾਮੇ ਵੀ ਬੇਹੱਦ ਅਫਸੋਸ ਵਿੱਚ ਹਨ ਅਤੇ ਪੰਜਾਬ ਦੇ ਆਪ ਉਮੀਦਵਾਰਾਂ ਵਿਰੁੱਧ ਸਰਕਾਰ ਵਿਰੁੱਧ ਸੂਬਾ ਪੱਧਰ ਤੇ ਵਿਆਪਕ ਰੋਸ ਕਰਨ ਲਈ ਚੌਦਾਂ ਮਈ ਦੋ ਹਜ਼ਾਰ ਚੌਵੀ ਤੋਂ ਲੋਕ ਸਭਾ ਹਲਕਾ ਪਟਿਆਲਾ ਤੋਂ ਰੋਸ ਪ੍ਰਦਰਸ਼ਨ ਲਈ ਤਿਆਰ ਕਰ ਲਈ ਹੈ, ਜਿਸ ਦੇ ਲਈ ਸਾਰੇ ਵਿਧਾਨ ਸਭਾ ਹਲਕਿਆਂ ਤੋਂ ਕਿਰਤੀ ਕਾਮੇ ਅਤੇ ਮੁਲਾਜ਼ਮ ਭਾਗ ਲੈਣਗੇ, ਜਿਸ ਦੇ ਖਾਮਿਆਜ਼ੇ ਸਰਕਾਰ ਨੂੰ ਵੋਟਾਂ ਦੇ ਨਤੀਜੇ ਵਿੱਚ ਭੁਗਤਣੇ ਪੈਣਗੇ।